ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਦਿੱਲੀ 'ਚ ਆਮ ਆਦਮੀ ਪਾਰਟੀ ਹਾਰ ਚੁੱਕੀ ਏ, ਤਾਂ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਹੁਣ ਪੰਜਾਬ 'ਚ ਭਗਵੰਤ ਮਾਨ ਤੇ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਟਰੋਲ ਕੀਤੇ ਜਾ ਰਹੇ ਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਉੱਥੇ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਦੇ ਵੱਲੋਂ ਝਾੜੂ ਨੂੰ ਅੱਗ ਲਗਾ ਕੇ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਇਸ ਵੀਡੀਓ ਨੂੰ ਵੇਖ ਕੇ ਤੁਹਾਡੀਆਂ ਵੀ ਹੱਸ-ਹੱਸ ਵੱਖੀਆਂ ਹਿੱਲ ਜਾਣੀਆਂ। ਜੇਕਰ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।
ਆ ਦੇਖ ਲਓ ਬਈ ਝਾੜੂ ਵਾਲੀਆਂ ਕਰਤੂਤਾਂ। ਉਹ ਚਿੰਤਾ ਨਾ ਕਰ। ਲਓ ਲਓ, ਆ ਤੇਰਾ ਬੇੜਾ ਪੈ ਜੇ। ਆ ਦੇਖ, ਕਹਿੰਦੇ ਛੇੜੋ ਨਾ ਪਤੰਦਰ ਨੂੰ, ਮੰਜਾ ਲੈ ਕੇ ਜਾਉਂਗੇ ਅੰਦਰ ਨੂੰ। ਆ ਤੇਰਾ ਬੇੜਾ ਪੈ ਜਾ ਭਗਵੰਤ ਮਾਨ ਕੁੱਤੇ ਦਾ ਸਾਲਿਆ। ਆ ਦੇ ਤੇਰੀ ਪੁਲਿਸ ਹੁੰਦੀ ਆ। ਆ ਆ ਤੇਰੇ ਕੁੱਤੇ ਦਾ ਸਾਲਿਆ, ਆ ਦੇਖ, ਛੇੜੋ ਨਾ ਪਤੰਦਰ ਨੂੰ, ਮੰਜਾ ਲੈ ਕੇ ਜਾਉਂਗੇ ਅੰਦਰ ਨੂੰ। ਠੀਕ ਆ, ਕੋਈ ਪੁਲਿਸ ਦਾ ਡਰ ਨਹੀਂ ਹੈ। ਸਾਲਾ ਨੇ ਬੇੜਾ ਗਰਕ ਕਰਤਾ ਉਹਦੇ ਕਿਹੜਾ ਨੇ। ਛੇੜੋ ਨਾ ਪਤੰਦਰ ਨੂੰ, ਮੰਜਾ ਲੈ ਕੇ ਜਾਉਂਗੇ ਅੰਦਰ ਨੂੰ। ਦੇਖਾ ਦੇ ਆ ਡੇਢ ਕਰੋੜ ਰੁਪਇਆ ਲਾ ਕੇ ਡਾਕਟਰ ਪ੍ਰਧਾਨ ਬਣਾਤਾ ਸੀ। ਠੀਕ ਹੈ, ਕਦੇ ਕੱਲੀ ਬੈਠ ਕੇ ਸੋਚੀ ਵੇ ਕਿ ਕੀ ਕੀ ਕੀਤਾ ਤੇਰੇ।
ਨਾਰੇਬਾਜੀ ਮਾੜਾ
ਏ
ਤੂੰ ਕਹੋ ਮਾੜਾ ਵੀਡੀਓ ਚ।
ਤੇਰਾ ਤੇ ਆ ਮੋਹਨ ਲਾਲ ਖੋਲ ਦੇ ਗੁੰਡਿਆਂ ਦੀ ਪੜਤਾਲ। ਤੇਰੀ ਭੱਸਾ ਭਗਵੰਤ ਮਾਨ ਆ ਜਾਂ ਤੇਰੀ ਪੁਲਿਸ ਨੂੰ, ਤੇਰੇ ਭਗਵੰਤ ਮਾਨ ਨੂੰ ਜਾਂ Kejriwal ਕੰਜਰ ਦਾ ਕੰਜਰ ਬੇੜਾ ਗਰਕ ਕਰਦਾ ਪੰਜਾਬ ਦਾ ਸੀ ਸਾਡੇ ਰੰਗਲੇ। ਹੱਟ ਤੇਰੀ ਆ ਤੇਰੇ ਜੱਤੇ ਮੋਹਨ ਲਾਲ ਖੋਲੀ ਜਾਂਦਾ ਗੁੰਡਿਆਂ ਦੀ ਪੜਤਾਲ। ਉਹ ਪੁਲਿਸ ਦਾ ਕੋਈ ਖਤਰਾ ਨਹੀਂ, ਠੀਕ ਹੈ।
ਨਾਰੇਬਾਜੀ ਕਰਦੇ ਮੜੀ।
ਆਮ ਆਦਮੀ ਪਾਰਟੀ ਮੁਰਦਾਬਾਦ, ਸਾਡਾ ਏਕਤਾ ਜਿੰਦਾਬਾਦ। ਸਾਡੇ ਪੁਰਾਣੇ ਵਰਕਰਾਂ ਨੂੰ ਅੱਗੇ ਕਰੋ, ਸਿਹਤ ਵਾਸੀਆਂ ਦੇ ਪੰਜਾਬ ਦੇ ਕੰਮ ਹੋਣੇ ਚਾਹੀਦੇ ਹੈ। ਨਸ਼ਿਆਂ ਨੂੰ ਬੰਦ ਕਰੋ, ਗੁੰਡਾ ਰਾਜ ਖਤਮ ਕਰੋ। ਉੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਨਹੀਂ ਦਿੰਦੇ ਠੋਕ ਕੇ, ਉੱਕੀ ਦੁੱਕੀ ਚੱਕ ਦਿਆਂਗੇ, ਤੇਰੇ ਧੌਣ ਤੇ ਗੋਡਾ ਰੱਖ ਦਿਆਂਗੇ। ਕਦੇ ਕੱਲੀ ਬੈਠ ਕੇ ਸੋਚੀ ਹੋਈ ਸੀ ਕੀ ਕੀ ਕੀਤਾ ਤੇਰੇ।
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਇਸ ਬੰਦੇ ਨੇ ਜੋ ਵੀ ਕੀਤਾ ਸਹੀ ਕੀਤਾ ਜਾਂ ਫਿਰ ਗਲਤ। ਆਪਣੀ ਰਾਏ ਕਮੈਂਟਾਂ 'ਚ ਦਿਓ ਤੇ ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਕਰ ਦਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਹੋਰ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।